ਕਦੇ ਸੋਚਿਆ ਹੈ ਕਿ ਕੁਝ ਥਾਵਾਂ ਤੇ ਜਾ ਕੇ ਇੱਕ ਅਜੀਬ ਜਿਹੀ ਫੀਲਿੰਗ ਕਿਉਂ ਆਉਂਦੀ ਹੈ, ਜਿਵੇਂ ਉੱਥੋਂ ਦੀਆਂ ਕੰਧਾਂ, ਗਲਿਆਰੇ ਤੇ ਕਮਰੇ ਸਿਰਫ ਇੱਟਾਂ ਦੇ ਨਾ ਹੋਣ, ਬਲਕਿ ਉਹਨਾਂ ਵਿੱਚ ਕਈ ਕਹਾਣੀਆਂ ਕੈਦ ਹੋਣ? ਖੈਰ, ਅੱਜ ਆਪਾਂ ਅਮਰੀਕਾ ਦੇ ਕੁਝ ਅਜਿਹੇ ਹੀ ਹੋਟਲਾਂ ਦੀ ਗੱਲ ਕਰਾਂਗੇ ਜਿੱਥੇ ਬੀਤੇ ਸਮੇਂ ਦੀਆਂ ਆਵਾਜ਼ਾਂ ਅੱਜ ਵੀ ਸਾਫ਼ ਸੁਣਾਈ ਦਿੰਦੀਆਂ ਨੇ।
ਇਹ ਸਵਾਲ ਹੀ ਤਾਂ ਸਾਰੀ ਗੱਲ ਦੀ ਜੜ੍ਹ ਹੈ। ਜ਼ਰਾ ਸੋਚ ਕੇ ਦੇਖੋ, ਇੱਕ ਸ਼ਾਨਦਾਰ ਹੋਟਲ ਵਿੱਚ ਠਹਿਰੇ ਹੋ, ਪਰ ਕੀ ਤੁਸੀਂ ਸੱਚੀ ਉੱਥੇ ਇਕੱਲੇ ਹੋ ਜਾਂ ਤੁਹਾਡੇ ਨਾਲ ਉਹ ਰੂਹਾਂ ਵੀ ਨੇ ਜਿਨ੍ਹਾਂ ਲਈ ਉਹ ਹੋਟਲ ਹੁਣ ਹਮੇਸ਼ਾ ਲਈ ਘਰ ਬਣ ਚੁੱਕਾ ਹੈ?
ਚਲੋ, ਆਪਣੀ ਇਸ ਭੂਤਾਂ ਵਾਲੀ ਯਾਤਰਾ ਦੀ ਸ਼ੁਰੂਆਤ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਮਿਲਾਂਗੇ ਉਹਨਾਂ ਰੂਹਾਂ ਨੂੰ ਜਿਹੜੀਆਂ ਕਦੇ ਬਹੁਤ ਮਸ਼ਹੂਰ ਸਨ। ਇਹ ਉਹ ਥਾਵਾਂ ਨੇ ਜਿੱਥੇ ਸ਼ੋਹਰਤ ਅਤੇ ਦੁਖਾਂਤ ਨੇ ਮਿਲ ਕੇ ਇੱਕ ਅਜਿਹੀ ਛਾਪ ਛੱਡੀ ਹੈ ਜੋ ਮਿਟਾਏ ਨਹੀਂ ਮਿਟਦੀ।
ਇੱਕ ਪਾਸੇ ਹੈ ਹਾਲੀਵੁੱਡ ਦੀ ਚਮਕ-ਦਮਕ ਮਰਲਿਨ ਮੌਨਰੋ। ਕਹਿੰਦੇ ਨੇ ਅੱਜ ਵੀ ਉਹਨਾਂ ਦੀ ਮੌਜੂਦਗੀ ਰਹੱਸਮਈ ਫੋਨ ਕਾਲਾਂ ਦੇ ਰੂਪ ਵਿੱਚ ਮਹਿਸੂਸ ਹੁੰਦੀ ਹੈ। ਅਤੇ ਦੂਜੇ ਪਾਸੇ ਬਿਲਕੁਲ ਉਲਟ, ਪੰਕ ਰੌਕ ਦਾ ਬਾਗੀ ਸਿਤਾਰਾ ਸਿਡ ਵਿਸ਼ੀਅਸ, ਜਿਸ ਦੀ ਕਹਾਣੀ ਇੱਕ ਦਰਦਨਾਕ ਕਤਲ ਨਾਲ ਜੁੜੀ ਹੋਈ ਹੈ। ਇਹ ਦੋਵੇਂ ਹੋਟਲ ਉਹਨਾਂ ਦੀ ਜ਼ਿੰਦਗੀ ਦੇ ਸਭ ਤੋਂ ਅਹਿਮ ਪਲਾਂ ਦੇ ਗਵਾਹ ਨੇ।
ਹੁਣ ਗੱਲ ਕਰਦੇ ਹਾਂ ਇੱਕ ਅਜਿਹੇ ਮੇਜ਼ਬਾਨ ਦੀ ਜਿਸ ਦਾ ਆਪਣੇ ਕੰਮ ਨਾਲ ਪਿਆਰ ਇੰਨਾ ਡੂੰਘਾ ਸੀ ਕਿ ਮੌਤ ਵੀ ਉਸ ਨੂੰ ਰੋਕ ਨਹੀਂ ਸਕੀ। ਚਲੋ ਚਲਦੇ ਹਾਂ ਬੋਸਟਨ, ਓਮਨੀ ਪਾਰਕਰ ਹਾਊਸ। ਕਮਾਲ ਦੀ ਗੱਲ ਹੈ, ਨਾ? ਹਾਰਵੀ ਪਾਰਕਰ, ਹੋਟਲ ਦਾ ਮਾਲਕ, ਲੱਗਦਾ ਹੈ ਅੱਜ ਵੀ ਆਪਣੀ ਡਿਊਟੀ ਤੇ ਹੈ। ਲੋਕ ਦੱਸਦੇ ਨੇ ਕਿ ਉਹਨਾਂ ਦੀ ਰੂਹ ਪੁੱਛਦੀ ਹੈ, "ਤੁਹਾਡਾ ਸਟੇ ਕਿਵੇਂ ਰਿਹਾ?" ਤੇ ਕਮਰਾ 303, ਓਹੋ ਹੋ, ਉੱਥੇ ਤਾਂ ਪਰਛਾਵੇਂ ਦਿਸਣ ਤੇ ਪਾਣੀ ਆਪਣੇ ਆਪ ਚੱਲਣ ਦੀਆਂ ਘਟਨਾਵਾਂ ਇੰਨੀਆਂ ਵੱਧ ਗਈਆਂ ਕਿ ਹੋਟਲ ਵਾਲਿਆਂ ਨੂੰ ਉਹ ਕਮਰਾ ਹੀ ਬੰਦ ਕਰਨਾ ਪਿਆ।
ਕਈ ਵਾਰ ਗੱਲ ਸਿਰਫ ਕਿਸੇ ਇੱਕ ਇਨਸਾਨ ਦੀ ਨਹੀਂ ਹੁੰਦੀ, ਕਈ ਵਾਰ ਪੂਰਾ ਦਾ ਪੂਰਾ ਇਤਿਹਾਸ ਹੀ ਕਿਸੇ ਥਾਂ ਤੇ ਆਪਣਾ ਪਰਛਾਵਾਂ ਛੱਡ ਜਾਂਦਾ ਹੈ। ਇਹ ਉਹ ਥਾਵਾਂ ਨੇ ਜਿੱਥੇ ਜ਼ਮੀਨ ਖੁਦ ਇੱਕ ਦਰਦਨਾਕ ਅਤੀਤ ਦੀ ਗਵਾਹ ਹੁੰਦੀ ਹੈ।
ਇਸ ਹੋਟਲ ਦੀ ਕਹਾਣੀ ਬਹੁਤ ਅਲੱਗ ਹੈ। ਇੱਥੇ ਭੂਤ ਇਮਾਰਤ ਵਿੱਚ ਨਹੀਂ, ਸਗੋਂ ਉਸ ਜ਼ਮੀਨ ਵਿੱਚ ਵਸਦੇ ਨੇ ਜਿਸ ਤੇ ਇਹ ਬਣਿਆ ਹੈ। ਸੋਚੋ, 1862 ਵਿੱਚ ਇੱਥੇ ਇੱਕ ਖੂਨੀ ਲੜਾਈ ਹੋਈ ਸੀ ਤੇ ਅੱਜ ਵੀ ਉਸੇ ਜ਼ਮੀਨ ਤੇ ਬਣੇ ਹੋਟਲ ਦੇ ਕਮਰਿਆਂ ਵਿੱਚ ਲੋਕਾਂ ਨੂੰ ਸਿਪਾਹੀਆਂ ਦੇ ਪਰਛਾਵੇਂ ਦਿਸਦੇ ਨੇ। ਇਹ ਸਿਰਫ ਕਹਾਣੀਆਂ ਨਹੀਂ, ਬਲਕਿ ਜਾਂਚ ਕਰਨ ਵਾਲਿਆਂ ਨੇ ਬਿਨਾਂ ਸਰੀਰ ਦੀਆਂ ਆਵਾਜ਼ਾਂ ਯਾਨੀ EVPs ਵੀ ਰਿਕਾਰਡ ਕੀਤੀਆਂ ਨੇ।
ਹੁਣ ਜਿਸ ਥਾਂ ਦੀ ਗੱਲ ਕਰਨ ਜਾ ਰਹੇ ਹਾਂ, ਉਹ ਅਮਰੀਕਾ ਦੀਆਂ ਸਭ ਤੋਂ ਡਰਾਉਣੀਆਂ ਥਾਵਾਂ ਚੋਂ ਇੱਕ ਮੰਨੀ ਜਾਂਦੀ ਹੈ। ਪਤਾ ਕਿਉਂ? ਕਿਉਂਕਿ ਇਸ ਦੀ ਨੀਂਹ ਹੀ ਇੱਕ ਪੁਰਾਣੇ ਕਬਰਸਤਾਨ ਤੇ ਰੱਖੀ ਗਈ ਸੀ।
10, ਇਹ ਸਿਰਫ ਇੱਕ ਨੰਬਰ ਨਹੀਂ, ਇਹ 10 ਕਤਲਾਂ ਦੀਆਂ ਅਫਵਾਹਾਂ ਨੇ। ਸੋਚ ਕੇ ਹੀ ਦੇਖੋ ਕਿ ਉਸ ਥਾਂ ਦੀ ਹਵਾ ਵਿੱਚ ਕਿੰਨਾ ਦਰਦ ਘੁਲਿਆ ਹੋਏਗਾ।
ਇੱਥੇ ਇੱਕ ਬਹੁਤ ਮਸ਼ਹੂਰ ਕਹਾਣੀ ਹੈ ਕਲੋਏ ਨਾਂ ਦੀ ਇੱਕ ਗੁਲਾਮ ਕੁੜੀ ਦੀ। ਕਹਿੰਦੇ ਨੇ ਉਸਨੇ ਬਦਲਾ ਲੈਣ ਲਈ ਜ਼ਹਿਰ ਦਿੱਤਾ ਸੀ ਤੇ ਹੁਣ ਉਹਨਾਂ ਪੀੜਤਾਂ ਦੀਆਂ ਰੂਹਾਂ ਉਸੇ ਘਰ ਦੇ ਇੱਕ ਸ਼ੀਸ਼ੇ ਵਿੱਚ ਕੈਦ ਨੇ। ਬਹੁਤ ਡਰਾਉਣੀ ਗੱਲ ਹੈ।
ਕਈ ਵਾਰ ਭੂਤ ਬਣਨ ਪਿੱਛੇ ਕੋਈ ਵੱਡਾ ਇਤਿਹਾਸ ਨਹੀਂ, ਬਲਕਿ ਇੱਕ ਟੁੱਟੇ ਹੋਏ ਦਿਲ ਦੀ ਕਹਾਣੀ ਹੁੰਦੀ ਹੈ। ਇਹ ਕਹਾਣੀਆਂ ਉਹਨਾਂ ਲੋਕਾਂ ਦੀਆਂ ਨੇ ਜਿਨ੍ਹਾਂ ਦੀਆਂ ਰੂਹਾਂ ਕਿਸੇ ਦੁਖਾਂਤ ਵਾਲੀ ਥਾਂ ਨਾਲ ਹਮੇਸ਼ਾ ਲਈ ਜੁੜ ਗਈਆਂ।
ਇਹ ਹੋਟਲ ਦੇਖਣ ਨੂੰ ਜਿੰਨਾ ਖੂਬਸੂਰਤ ਹੈ, ਇਸ ਦੀ ਸਭ ਤੋਂ ਮਸ਼ਹੂਰ ਕਹਾਣੀ ਉਨੀ ਹੀ ਦੁਖਦਾਈ ਹੈ। ਇਹ ਕਹਾਣੀ ਹੈ ਕਾਲੇ ਲਿਬਾਸ ਵਾਲੀ ਇੱਕ ਔਰਤ ਦੀ।
ਇਹ ਕਹਾਣੀ ਹੈ ਕੇਟ ਮਾਰਗਨ ਦੀ। ਸਾਲ 1892 ਵਿੱਚ ਉਹ ਇਕੱਲੀ ਇਸ ਹੋਟਲ 'ਚ ਆਈ। 5 ਦਿਨ, ਪੂਰੇ 5 ਦਿਨ ਉਹ ਆਪਣੇ ਪ੍ਰੇਮੀ ਦਾ ਇੰਤਜ਼ਾਰ ਕਰਦੀ ਰਹੀ, ਪਰ ਉਹ ਕਦੇ ਨਹੀਂ ਆਇਆ। ਅਖੀਰ ਦਿਲ ਟੁੱਟਣ ਤੇ ਉਸਨੇ ਆਪਣੀ ਜਾਨ ਲੈ ਲਈ। ਅੱਜ ਵੀ ਲੋਕ ਉਸ ਨੂੰ ਕਾਲੇ ਲਿਬਾਸ ਵਿੱਚ ਉਸੇ ਹੋਟਲ ਵਿੱਚ ਦੇਖਣ ਦਾ ਦਾਅਵਾ ਕਰਦੇ ਨੇ।
ਇਹ ਤਾਂ ਹੋਰ ਵੀ ਅਜੀਬ ਹੈ। ਦ ਡਰਿਸਕਲ ਹੋਟਲ ਦਾ ਕਮਰਾ ਨੰਬਰ 525। ਇੱਥੇ ਇੱਕ ਨਹੀਂ ਬਲਕਿ ਦੋ ਨੌ ਦੁਲਹਨਾਂ ਨੇ ਆਪਣੀ ਜਾਨ ਲਈ, ਉਹ ਵੀ ਪੂਰੇ 20 ਸਾਲਾਂ ਦੇ ਫਰਕ ਨਾਲ। ਇਹ ਸਿਰਫ ਇੱਕ ਇਤਫਾਕ ਹੈ ਜਾਂ ਉਸ ਕਮਰੇ ਵਿੱਚ ਹੀ ਕੁਝ ਗੜਬੜ ਹੈ?
ਅਤੇ ਹੁਣ ਵਾਰੀ ਹੈ ਉਸ ਹੋਟਲ ਦੀ ਜਿਸ ਨੂੰ ਸ਼ਾਇਦ ਦੁਨੀਆ ਦੇ ਸਭ ਤੋਂ ਵੱਧ ਲੋਕ ਜਾਣਦੇ ਨੇ, ਭਾਵੇਂ ਉਹ ਕਦੇ ਉੱਥੇ ਨਾ ਗਏ ਹੋਣ। ਇਸ ਨੇ ਇੱਕ ਪੂਰੀ ਪੀੜ੍ਹੀ ਦੇ ਡਰ ਨੂੰ ਇੱਕ ਨਵਾਂ ਨਾਂ ਦਿੱਤਾ।
ਕੀ ਕਿਸੇ ਨੂੰ ਯਾਦ ਹੈ ਉਹ ਕਿਹੜਾ ਹੋਟਲ ਸੀ ਜਿਸ ਨੇ ਦੁਨੀਆ ਦੇ ਸਭ ਤੋਂ ਮਸ਼ਹੂਰ ਡਰਾਉਣੇ ਨਾਵਲਾਂ ਵਿੱਚੋਂ ਇੱਕ ਨੂੰ ਜਨਮ ਦਿੱਤਾ? ਥੋੜ੍ਹਾ ਸੋਚੋ। ਜੀ ਹਾਂ, ਇਹ ਹੈ ਦ ਸਟੈਨਲੀ ਹੋਟਲ, ਜਿੱਥੇ ਮਸ਼ਹੂਰ ਲੇਖਕ ਸਟੀਫਨ ਕਿੰਗ ਨੇ ਸਿਰਫ ਇੱਕ ਰਾਤ ਗੁਜ਼ਾਰੀ ਸੀ ਤੇ ਉਹਨਾਂ ਨੂੰ ਦ ਸ਼ਾਈਨਿੰਗ ਲਿਖਣ ਦੀ ਪ੍ਰੇਰਣਾ ਮਿਲੀ। ਸੋਚੋ, ਉਸ ਰਾਤ ਕੀ ਹੋਇਆ ਹੋਵੇਗਾ?
ਇੱਥੇ ਹੁੰਦਾ ਕੀ ਹੈ? ਖਾਲੀ ਕਮਰੇ 'ਚੋਂ ਪਿਆਨੋ ਦੀ ਆਵਾਜ਼ ਆਉਂਦੀ ਹੈ, ਦਰਵਾਜ਼ੇ ਆਪਣੇ ਆਪ ਤੜਮ ਕਰਕੇ ਬੰਦ ਹੋ ਜਾਂਦੇ ਨੇ, ਗਲਿਆਰਿਆਂ ਵਿੱਚ ਹਾਸੇ ਦੀਆਂ ਆਵਾਜ਼ਾਂ ਗੂੰਜਦੀਆਂ ਨੇ ਅਤੇ ਹਾਂ, ਖਾਸ ਕਰਕੇ ਚੌਥੀ ਮੰਜ਼ਿਲ ਤੇ।
ਇੰਨਾ ਸਭ ਕੁਝ ਸੁਣਨ ਤੋਂ ਬਾਅਦ ਸਵਾਲ ਤਾਂ ਇਹੀ ਬਣਦਾ ਹੈ, ਜੇ ਮੌਕਾ ਮਿਲੇ ਤਾਂ ਕੀ ਕੋਈ ਇੱਥੇ ਇੱਕ ਰਾਤ ਗੁਜ਼ਾਰਨ ਦੀ ਹਿੰਮਤ ਕਰੇਗਾ?
ਤਾਂ ਫਿਰ ਆਪਾਂ ਨੇ ਕੀ ਦੇਖਿਆ? ਇਹਨਾਂ ਸਾਰੀਆਂ ਕਹਾਣੀਆਂ ਵਿੱਚ ਕੁਝ ਗੱਲਾਂ ਸਾਂਝੀਆਂ ਨੇ। ਕਿਤੇ ਟੁੱਟੇ ਦਿਲ ਦੀ ਕਹਾਣੀ ਹੈ, ਜਿਵੇਂ ਕੇਟ ਮਾਰਗਨ, ਕਿਤੇ ਇਤਿਹਾਸ ਦਾ ਕੋਈ ਵੱਡਾ ਸਦਮਾ, ਜਿਵੇਂ ਫੋਰਟ ਮੈਗਰੂਡਰ, ਤੇ ਕਿਤੇ ਕਿਸੇ ਦਾ ਅਧੂਰਾ ਕੰਮ, ਜਿਵੇਂ ਹਾਰਵੀ ਪਾਰਕਰ ਦਾ ਜਨੂੰਨ। ਸ਼ਾਇਦ ਇਹੀ ਉਹ ਵਜ੍ਹਾ ਨੇ ਜਿਨ੍ਹਾਂ ਕਾਰਨ ਕਿ ਇਹ ਰੂਹਾਂ ਅੱਗੇ ਨਹੀਂ ਵਧ ਸਕੀਆਂ।
ਅਖੀਰ ਵਿੱਚ ਸਵਾਲ ਇਹੀ ਹੈ, ਜੇ ਇਹ ਕੰਧਾਂ ਸੱਚੀ ਬੋਲ ਸਕਦੀਆਂ ਅਤੇ ਆਪਣੀਆਂ ਕਹਾਣੀਆਂ ਸੁਣਾ ਸਕਦੀਆਂ, ਤਾਂ ਕੀ ਕਿਸੇ ਵਿੱਚ ਉਹਨਾਂ ਨੂੰ ਸੁਣਨ ਦੀ ਹਿੰਮਤ ਹੋਵੇਗੀ?